ਵਿਧਾਨ ਸਭਾ ਕੰਪਲੈਕਸ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕੈਬਨਿਟ ਮੰਤਰੀ ਦੀ ਗੱਡੀ ਜਿਹੜੀ ਹੈ ਨੋ ਪਾਰਕਿੰਗ ਜ਼ੋਨ ਦੇ ਵਿੱਚ ਖੜੀ ਸੀ, ਵਿਧਾਨ ਸਭਾ ਦੇ ਬਾਹਰ ਖੜੀ ਸੀ ਔਰ ਟ੍ਰੈਫਿਕ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਨੂੰ ਕਰੇਨ ਦੇ ਨਾਲ ਚੁੱਕ ਕੇ ਲੈ ਗਈ। ਤਾਂ ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦੱਸ ਦਈਏ ਉਸ ਵੇਲੇ ਕਾਰਵਾਈ ਹੋਈ ਜਦੋਂ ਸੰਜੇ ਨਿਸ਼ਾਦ ਯਾਨੀ ਕਿ ਜੋ ਕੈਬਨਿਟ ਮੰਤਰੀ ਨੇ ਯੂਪੀ ਦੇ, ਉਹ ਵਿਧਾਨ ਸਭਾ ਦੇ ਵਿੱਚ ਮੌਜੂਦ ਸੀ ਔਰ ਗੱਡੀ ਜਿਹੜੀ ਹੈ ਉਹਨਾਂ ਦੀ ਫੋਰਚੂਨਰ ਗੱਡੀ ਯੂਪੀ ਵਿਧਾਨ ਸਭਾ ਕੰਪਲੈਕਸ ਦੇ ਬਾਹਰ ਖੜੀ ਸੀ। ਤਾਂ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਜਾਣਕਾਰੀ ਮੁਤਾਬਕ ਦੱਸ ਦਈਏ ਵੀਰਵਾਰ ਨੂੰ ਵਿਧਾਨ ਸਭਾ ਸੈਸ਼ਨ ਦੌਰਾਨ ਟ੍ਰੈਫਿਕ ਪੁਲਿਸ ਇਸ ਕਾਰ ਨੂੰ ਕਰੇਨ ਦੇ ਨਾਲ ਚੁੱਕ ਕੇ ਲੈ ਗਈ। ਦੱਸਿਆ ਜਾ ਰਿਹਾ ਹੈ ਕਿ ਕਾਰ ਗਲਤ ਜਗ੍ਹਾ ਤੇ ਖੜੀ ਕੀਤੀ ਸੀ, ਜਿਸ ਕਾਰਨ ਜਿਹੜਾ ਹੈ ਜਾਮ ਲੱਗ ਗਿਆ ਔਰ ਅਜਿਹੀ ਸਥਿਤੀ ਦੇ ਵਿੱਚ ਪੁਲਿਸ ਨੇ ਸਥਿਤੀ ਨੂੰ ਵੇਖਦੇ ਹੋਏ ਤੁਰੰਤ ਕਾਰਵਾਈ ਕਰ ਦਿੱਤੀ। ਹਾਲਾਂਕਿ ਇਹ ਸਭ ਉਦੋਂ ਹੋਇਆ ਜਦੋਂ ਸੰਜੇ ਨਿਸ਼ਾਦ ਵਿਧਾਨ ਸਭਾ ਦੇ ਵਿੱਚ ਮੌਜੂਦ ਸਨ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੰਤਰੀ ਦੀ ਕਾਰ ਜਿਹੜੀ ਹੈ ਫੋਰਚੂਨਰ ਗੱਡੀ ਗਲਤ ਤਰੀਕੇ ਦੇ ਨਾਲ ਖੜੀ ਹੋਣ ਕਾਰਨ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਕਾਰਨ ਟ੍ਰੈਫਿਕ ਜਿਹੜਾ ਜਾਮ ਹੋ ਗਿਆ ਔਰ ਉਸ ਤੋਂ ਬਾਅਦ ਪੁਲਿਸ ਨੇ ਕਰੇਨ ਬੁਲਾਈ ਔਰ ਕਰੇਨ ਦੇ ਨਾਲ ਇਸ ਫੋਰਚੂਨਰ ਗੱਡੀ ਨੂੰ ਜਿਹੜਾ ਇੱਥੋਂ ਹਟਾ ਦਿੱਤਾ। ਇਸ ਦੌਰਾਨ ਇਸ ਘਟਨਾ ਦੀ ਜਿਹੜੀ ਵੀਡੀਓ ਵੀ ਬਣੀ ਔਰ ਸੋਸ਼ਲ ਮੀਡੀਆ ਤੇ ਇਸ ਨੂੰ ਸਾਂਝਾ ਕਰ ਦਿੱਤਾ ਗਿਆ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਕਿਵੇਂ ਫੋਰਚੂਨਰ ਗੱਡੀ ਨੂੰ ਕਰੇਨ ਦੇ ਰਾਹੀਂ ਚੁੱਕਿਆ ਗਿਆ ਔਰ ਇਸ ਗੱਡੀ ਨੂੰ ਇੱਥੋਂ ਹਟਾ ਦਿੱਤਾ ਗਿਆ। ਤਾਂ ਕੈਬਨਿਟ ਮੰਤਰੀ ਸੰਜੇ ਨਿਸ਼ਾਦ ਜਿਹੜੇ ਨੇ ਵਿਧਾਨ ਸਭਾ ਦੇ ਅੰਦਰ ਮੌਜੂਦ ਸਨ ਔਰ ਉਹਨਾਂ ਦੀ ਗੱਡੀ ਬਾਹਰ ਖੜੀ ਸੀ, ਜਿਸ ਕਾਰਨ ਜਾਮ ਦਾ ਸਾਹਮਣਾ ਜਿਹੜਾ ਹੈ ਉਹ ਲੋਕਾਂ ਨੂੰ ਕਰਨਾ ਪੈ ਰਿਹਾ ਸੀ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਔਰ ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਕਰੇਨ ਜਿਹੜੀ ਹੈ ਉਹ ਬੁਲਾਈ ਔਰ ਉਸ ਤੋਂ ਬਾਅਦ ਇਸ ਗੱਡੀ ਨੂੰ ਜਿਹੜਾ ਹਟਾ ਦਿੱਤਾ। ਔਰ ਜੇਕਰ ਕੈਬਨਿਟ ਮੰਤਰੀ ਸੰਜੇ ਨਿਸ਼ਾਦ ਹੋਰਾਂ ਦਾ ਜ਼ਿਕਰ ਕਰ ਲਈਏ ਤਾਂ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਅਤੇ ਯੂਪੀ ਸਰਕਾਰ 'ਚ ਮੱਛੀ ਪਾਲਣ ਮੰਤਰੀ ਨੇ, ਉਹਨਾਂ ਨੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕੀ ਸੀ। ਔਰ ਦੱਸ ਦਈਏ ਕਿ ਸੰਜੇ ਨਿਸ਼ਾਦ ਯਾਨੀ ਕਿ ਕੈਬਨਿਟ ਮੰਤਰੀ ਸੰਜੇ ਨਿਸ਼ਾਦ ਫੋਰਚੂਨਰ ਗੱਡੀ ਲੈ ਕੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪਹੁੰਚੇ ਸੀ ਔਰ ਯੂਪੀ ਵਿਧਾਨ ਸਭਾ ਕੰਪਲੈਕਸ 'ਚ ਇੱਕ ਜਿਹੜੀ ਗੱਡੀ ਹੈ ਉਹ ਖੜੀ ਕੀਤੀ ਗਈ ਸੀ ਔਰ ਇਸ ਦੌਰਾਨ ਲੋਕਾਂ ਨੂੰ ਜਿਹੜਾ ਉਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦਰਅਸਲ ਕੈਬਨਿਟ ਮੰਤਰੀ ਸੰਜੇ ਨਿਸ਼ਾਦ ਦੀ ਫੋਰਚੂਨਰ ਗੱਡੀ ਲਖਨਊ ਵਿਧਾਨ ਸਭਾ ਦੇ ਨੋ ਪਾਰਕਿੰਗ ਜ਼ੋਨ ਦੇ ਵਿੱਚ ਖੜੀ ਸੀ ਔਰ ਵਿਧਾਨ ਸਭਾ ਦਾ ਸੈਸ਼ਨ ਦੌਰਾਨ ਪੁਲਿਸ ਦੀ ਨਜ਼ਰ ਜਦੋਂ ਇਸ ਗੱਡੀ ਦੇ ਉੱਤੇ ਪਈ ਤਾਂ ਉਸ ਤੋਂ ਬਾਅਦ ਇਸ ਗੱਡੀ ਨੂੰ ਜਿਹੜਾ ਕਰੇਨ ਦੇ ਰਾਹੀਂ ਇੱਥੋਂ ਚੁੱਕਿਆ ਗਿਆ, ਇਸ ਗੱਡੀ ਨੂੰ ਹਟਾਇਆ ਗਿਆ। ਤਾਂ ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਕਾਰਵਾਈ ਉਸ ਵੇਲੇ ਟ੍ਰੈਫਿਕ ਪੁਲਿਸ ਨੇ ਕੀਤੀ ਜਦੋਂ ਸੰਜੇ ਨਿਸ਼ਾਦ ਯਾਨੀ ਕਿ ਕੈਬਨਿਟ ਮੰਤਰੀ ਵਿਧਾਨ ਸਭਾ ਦੇ ਵਿੱਚ ਮੌਜੂਦ ਸੀ। ਤਾਂ ਤਸਵੀਰਾਂ ਇਹ ਯੂਪੀ ਤੋਂ ਸਾਹਮਣੇ ਆਈਆਂ ਨੇ ਔਰ ਦੇਖ ਸਕਦੇ ਹੋ ਕਿ ਕੰਪਲੈਕਸ ਦੇ ਅੰਦਰ, ਵਿਧਾਨ ਸਭਾ ਕੰਪਲੈਕਸ ਦੇ ਅੰਦਰ ਜਿਹੜੀ ਹੈ ਇਹ ਗੱਡੀ ਜਿਹੜੀ ਹੈ ਉਹ ਖੜੀ ਕੀਤੀ ਗਈ ਸੀ ਔਰ ਜਦੋਂ ਧਿਆਨ ਪੁਲਿਸ ਦੀ ਨਿਗਾਹ ਇਸ ਦੇ ਉੱਤੇ ਪੈਂਦੀ ਹੈ, ਧਿਆਨ ਪੈਂਦਾ ਹੈ, ਤਾਂ ਉਸ ਤੋਂ ਬਾਅਦ ਇਸ ਗੱਡੀ ਨੂੰ ਜਿਹੜਾ ਹਟਾਇਆ ਜਾਂਦਾ ਹੈ। ਤਾਂ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਕੈਬਨਿਟ ਮੰਤਰੀ ਪਹੁੰਚੇ ਸੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਔਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਲਖਨਊ ਵਿਧਾਨ ਸਭਾ ਦੀ ਨੋ ਪਾਰਕਿੰਗ ਜ਼ੋਨ ਦੇ ਵਿੱਚ ਇਹ ਗੱਡੀ ਖੜੀ ਸੀ ਔਰ ਵਿਧਾਨ ਸਭਾ ਸੈਸ਼ਨ ਦੌਰਾਨ ਟ੍ਰੈਫਿਕ ਪੁਲਿਸ ਇਸ ਕਾਰ ਨੂੰ ਕਰੇਨ ਦੇ ਨਾਲ ਚੁੱਕ ਕੇ ਲੈ ਗਈ। ਦੱਸਿਆ ਜਾ ਰਿਹਾ ਹੈ ਕਿ ਕਾਰ ਗਲਤ ਜਗ੍ਹਾ ਤੇ ਖੜੀ ਸੀ, ਜਿਸ ਕਾਰਨ ਜਾਮ ਲੱਗ ਗਿਆ। ਅਜਿਹੀ ਸਥਿਤੀ ਦੇ ਵਿੱਚ ਪੁਲਿਸ ਨੇ ਜਿਹੜਾ ਤੁਰੰਤ ਕਾਰਵਾਈ ਕੀਤੀ। ਇਹ ਸਭ ਉਦੋਂ ਹੋਇਆ ਜਦੋਂ ਸੰਜੇ ਨਿਸ਼ਾਦ ਵਿਧਾਨ ਸਭਾ ਦੇ ਵਿੱਚ ਮੌਜੂਦ ਸਨ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਯੂਪੀ ਸਰਕਾਰ 'ਚ ਮੱਛੀ ਪਾਲਣ ਮੰਤਰੀ ਨੇ ਸੰਜੇ ਨਿਸ਼ਾਦ, ਜੋ ਵਿਧਾਨ ਸਭਾ ਦੇ ਅੰਦਰ ਮੌਜੂਦ ਸੀ ਔਰ ਬਾਹਰ ਕੰਪਲੈਕਸ ਦੇ ਵਿੱਚ ਗੱਡੀ ਖੜੀ ਸੀ, ਨੋ ਪਾਰਕਿੰਗ ਜ਼ੋਨ ਦੇ ਵਿੱਚ ਗੱਡੀ ਖੜੀ ਸੀ ਔਰ ਉਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਇਹ ਕਾਰਵਾਈ ਕਰ ਦਿੱਤੀ। ਤਾਂ ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।